ਸ਼ਲੋਕ ਮਹਿਲਾ ਪਹਿਲਾ। ਘਰ ਨਾਰਾਇਣ ਸਭਾ ਨਾਲ, ਪੂਜ ਕਰੇ ਰਖੈ ਨਾਵਾਲ। ਕੁੰਗੂ ਚੰਨਣ ਫੁੱਲ ਚੜ੍ਹਾਏ, ਪੈਰੀਂ ਪੈ ਪੈ ਬਹੁਤ ਮਨਾਏ। ਮਾਣੂਆ ਮੰਗ ਮੰਗ ਪੈਨੈ ਖਾਏ, ਅੰਧੀ ਕੰਮੀ ਅੰਧ ਸਜ਼ਾਏ। ਭੁਖਿਆ ਦੇ ਨ ਮਰਦਿਆ ਰਖੈ, ਅੰਧਾ ਝਗੜਾ ਅੰਧੀ ਸੱਥੈ। ਮਹਿਲਾ ਪਹਿਲਾ। ਸਭੇ ਸੁਰਤੀ ਜੋਗ ਸਭ, ਸਭੇ ਵੇਦ ਪੁਰਾਣ। ਸਭੇ ਕਰਣੇ ਤਪ ਸਭ, ਸਭੇ ਗੀਤ ਗਿਆਨ। ਸਭੇ ਬੁੱਧੀ ਸੁਧ ਸਭ, ਸਭ ਤੀਰਥ ਸਭ ਥਾਨ। ਸਭ ਪਾਤਸ਼ਾਹੀਆਂ ਅਮਰ ਸਭ, ਸਭ ਖੁਸ਼ੀਆਂ ਸਭ ਖਾਨ। ਸਭੇ ਮਾਣਸ ਦੇਵ ਸਭ, ਸਭੇ ਜੋਗ ਧਿਆਨ। ਸਭੇ ਪੁਰੀਆਂ ਖੰਡ ਸਭ, ਸਭੇ ਜੀ ਜਹਾਨ। ਹੁਕਮ ਚਲਾਏ ਆਪਣੇ, ਕਰਮੀ ਵਹੈ ਕਲਾਮ। ਨਾਨਕ ਸੱਚਾ ਸਚ ਨਾਇ, ਸੱਚ ਸਭਾ ਦੀਬਾਨ। ਪੌੜੀ। ਨਾਇ ਮੰਨਿਐ ਸੁਖ ਊਪਜੈ, ਨਾਮੇ ਗਤ ਹੋਈ। ਨਾਇ ਮੰਨਿਐ ਪਤ ਪਾਈਐ, ਹਿਰਦੈ ਹਰ ਸੋਈ। ਨਾਇ ਮੰਨਿਐ ਭਵਜਲ ਲੰਘੀਐ, ਫਿਰ ਬਿਘਨ ਨ ਹੋਈ। ਨਾਇ ਮੰਨਿਐ ਪੰਥ ਪ੍ਰਗਟਾ, ਨਾਮੇ ਸਭ ਲੋਈ। ਨਾਨਕ ਸਤਿਗੁਰ ਮਿਲੈ, ਨਾਉ ਮੰਨੀਐ, ਜਿਨ ਦੇਵੈ ਸੋਈ। ਸ਼ਲੋਕ ਮਹਿਲਾ ਪਹਿਲਾ। ਪੁਰੀਆਂ ਖੰਡਾਂ ਸਿਰ ਕਰੇ, ਇਕ ਪੈਰ ਧਿਆਏ। ਪੌਣ ਮਾਰ ਮਨ ਜਪ ਕਰੇ, ਸਿਰ ਮੁੰਡੀ ਤਲੈ ਦੇ। ਕਿਸ ਉੱਪਰ ਉਹ ਟਿਕ ਟਿਕਾਏ, ਕਿਸਨੋ ਜ਼ੋਰ ਕਰੇ। ਕਿਸਨੋ ਕਹੀਐ ਨਾਨਕਾ, ਕਿਸਨੋ ਕਰਤਾ ਦੇ। ਹੁਕਮ ਰਹਾਏ ਆਪਣੇ, ਮੂਰਖ ਆਪ ਗਣੇ। ਮਹਿਲਾ ਪਹਿਲਾ। ਹੈ ਹੈ ਆਖਾਂ ਕੋਟ ਕੋਟ, ਕੋਟੀ ਹੂੰ ਕੋਟ ਕੋਟ। ਆਖੂੰ ਆਖਾਂ ਸਦਾ ਸਦਾ, ਕਹਿਣ ਨ ਆਵੈ ਤੋਟ। ਨਾ ਹਉ ਥੱਕਾਂ ਨਾ ਠਾਕੀਆਂ, ਏਵਡ ਰਖੈ ਜੋਤ। ਨਾਨਕ ਚਸਿਓ ਚੁਖ ਬਿੰਦ, ਉੱਪਰ ਆਖਣ ਦੋਸ਼। ਪੌੜੀ। ਨਾਇ ਮੰਨਿਐ ਕੁਲ ਉਧਰੈ, ਸਭ ਕੁਟੰਬ ਸਬਾਇਆ। ਨਾਇ ਮੰਨੈ ਸੰਗਤ ਉਧਰੈ, ਜਿਨ ਹਿਰਦੈ ਵਸਾਇਆ। ਨਾਇ ਮੰਨੈ ਸੁਣ ਉਧਰੇ, ਜਿਨ ਰਸਨ ਰਸਾਇਆ। ਨਾਇ ਮੰਨੈ ਦੁਖ ਭੁਖ ਗਈ, ਜਿਨ ਨਾਮ ਚਿਤ ਲਾਇਆ। ਨਾਨਕ ਨਾਮ ਤਿਨੀ ਸਾਲਾਹਿਆ, ਜਿਨ ਗੁਰੂ ਮਿਲਾਇਆ। ਸ਼ਲੋਕ ਮਹਿਲਾ ਪਹਿਲਾ। ਸਭੇ ਰਾਤੀ ਸਭ ਦੇਹ, ਸਭ ਥਿਤੀ ਸਭ ਵਾਰ। ਸਭੇ ਰੁੱਤੀ ਮਹਾ ਸਭ, ਸਭ ਧਰਤੀ ਸਭ ਭਾਰ। ਸਭੇ ਪਾਣੀ ਪੌਣ ਸਭ, ਸਭ ਅਗਨੀ ਪਾਤਾਲ। ਸਭੇ ਪੁਰੀਆਂ ਖੰਡ ਸਭ, ਸਭ ਲੋ ਲੋ ਆਕਾਰ। ਹੁਕਮ ਨ ਜਾਪੀ ਕੇਤੜਾ, ਕਹਿ ਨਾ ਸਕੀਜੈ ਕਾਰ। ਆਖੈ ਥਕੈ ਆਖ ਆਖ, ਕਰ ਸਿਫਤੀ ਵਿਚਾਰ। ਤ੍ਰਿਣ ਨਾ ਪਾਇਓ ਬਪੁੜੀ, ਨਾਨਕ ਕਹੈ ਗਵਾਰ। ਮਹਿਲਾ ਪਹਿਲਾ। ਅੱਖੀਂ ਪਰਣੈ ਜੇ ਫਿਰਾਂ, ਦੇਖਾਂ ਸਭ ਆਕਾਰ। ਪੁੱਛਾਂ ਗਿਆਨੀ ਪੰਡਿਤਾਂ, ਪੁੱਛਾਂ ਵੇਦ ਵਿਚਾਰ। ਪੁੱਛਾਂ ਦੇਵਾਂ ਮਾਣਸਾਂ, ਜੋਧ ਕਰੈ ਅਵਤਾਰ। ਸਿੱਧ ਸਮਾਧੀ ਸਭ ਸੁਣੀ, ਜਾਇ ਦੇਖਾਂ ਦਰਬਾਰ। ਅੱਗੇ ਸੱਚਾ ਸਚ ਨਾਏ, ਨਿਰਭਉ ਭੈ ਵਿਣਸਾਰ। ਹੋਰ ਕੱਚੀ ਮਤੀ ਕੱਚ ਪਿਚ, ਅੰਧਿਆਂ ਅੰਧ ਵਿਚਾਰ। ਨਾਨਕ ਕਰਮੀ ਬੰਦਗੀ, ਨਦਰ ਲੰਘਾਏ ਪਾਰ। ਪੌੜੀ। ਨਾਇ ਮੰਨਿਐ ਦੁਰਮਤ ਗਈ, ਮਤ ਪ੍ਰਗਟੀ ਆਇਆ। ਨਾਉ ਮੰਨਿਐ ਹਉਮੈ ਗਈ, ਸਭ ਰੋਗ ਗਵਾਇਆ। ਨਾਇ ਮੰਨਿਐ ਨਾਮ ਊਪਜੈ, ਸਹਿਜੇ ਸੁਖ ਪਾਇਆ। ਨਾਇ ਮੰਨਿਐ ਸ਼ਾਂਤ ਊਪਜੈ, ਹਰ ਮਨ ਵਸਾਇਆ। ਨਾਨਕ ਨਾਮ ਰਤਨ ਹੈ, ਗੁਰਮੁਖ ਹਰ ਧਿਆਇਆ। ਸ਼ਲੋਕ ਮਹਿਲਾ ਪਹਿਲਾ। ਹੋਰ ਸ਼ਰੀਕ ਹੋਵੈ ਕੋਈ ਤੇਰਾ, ਤਿਸ ਆਗੈ ਤੁਧ ਆਖਾਂ। ਤੁਧ ਅੱਗੈ ਤੁਧੈ ਸਾਲਾਹੀ, ਮੈਂ ਅੰਧੇ ਨਾਉ ਸੁਜਾਖਾ। ਜੇਤਾ ਆਖਣ ਸਾਹੀ ਸ਼ਬਦੀ, ਭਾਖਿਆ ਭਾਏ ਸੁਭਾਈ। ਨਾਨਕ ਬਹੁਤਾ ਇਹੋ ਆਖਣ, ਸਭ ਤੇਰੀ ਵਡਿਆਈ। ਮਹਿਲਾ ਪਹਿਲਾ। ਜਾਂ ਨਾਸਿਆ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ, ਦੇਖੈ ਵਾਰੋ ਵਾਰ। ਜੇ ਚੁੱਪੈ ਜੇ ਮੰਗਿਆ, ਦਾਤ ਕਰੇ ਦਾਤਾਰ। ਇਕ ਦਾਤਾ ਸਭ ਮੰਗਤੇ, ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ, ਜੀਵੈ ਦੇਵਨਹਾਰ। ਪੌੜੀ। ਨਾਇ ਮੰਨਿਐ ਸੁਰਤ ਊਪਜੈ, ਨਾਮੇ ਮਤ ਹੋਈ। ਨਾਇ ਮੰਨਿਐ ਗੁਣ ਉਚਰੈ, ਨਾਮੇ ਸੁਖ ਸੋਈ। ਨਾਇ ਮੰਨਿਐ ਭ੍ਰਮ ਕਟੀਐ, ਫਿਰ ਦੁਖ ਨ ਹੋਈ। ਨਾਇ ਮੰਨਿਐ ਸਾਲਾਹੀਐ, ਪਾਪਾਂ ਮਤ ਧੋਈ। ਨਾਨਕ ਪੂਰੇ ਗੁਰ ਤੇ ਨਾਉ ਮੰਨੀਐ, ਜਿਨ ਦੇਵੈ ਸੋਈ। ਸ਼ਲੋਕ ਮਹਿਲਾ ਪਹਿਲਾ। ਸ਼ਾਸਤਰ ਵੇਦ ਪੁਰਾਣ ਪੜੰਤਾ, ਪੁਕਾਰੰਤਾ ਅਜਾਣੰਤਾ। ਜਾਂ ਬੂਝੈ ਤਾਂ ਸੂਝੈ ਸੋਈ, ਨਾਨਕ ਆਖੈ ਕੂਕ ਨ ਹੋਈ। ਮਹਿਲਾ ਪਹਿਲਾ। ਜਾਂ ਹਉ ਤੇਰਾ ਤਾਂ ਸਭ ਕਿਛ ਮੇਰਾ, ਹਉ ਨਾਹੀ ਤੂੰ ਹੋਵੈ। ਆਪੇ ਸ਼ਕਤਾ ਆਪੇ ਸੁਰਤਾ, ਸ਼ਕਤੀ ਜਗਤ ਪਰੋਵੈ। ਆਪੇ ਭੇਜੇ ਆਪੇ ਸੱਦੇ, ਰਚਨਾ ਰਚ ਰਚ ਵੇਖੈ। ਨਾਨਕ ਸੱਚਾ ਸੱਚੀ ਨਾਈ, ਸੱਚ ਪਵੈ ਧੁਰ ਲੇਖੈ। ਪੌੜੀ। ਨਾਮ ਨਿਰੰਜਨ ਅਲਖ ਹੈ, ਕਿਉ ਲਖਿਆ ਜਾਈ। ਨਾਮ ਨਿਰੰਜਨ ਨਾਲ ਹੈ, ਕਿਉ ਪਾਈਐ ਭਾਈ। ਨਾਮ ਨਿਰੰਜਨ ਵਰਤਦਾ, ਰਵਿਆ ਸਭ ਠਾਈ। ਗੁਰ ਪੂਰੇ ਤੇ ਪਾਈਐ, ਹਿਰਦੈ ਦੇ ਦਿਖਾਈ। ਨਾਨਕ ਨਦਰੀ ਕਰਮ ਹੋਏ, ਗੁਰ ਮਿਲਿਐ ਭਾਈ। ਸ਼ਲੋਕ ਮਹਿਲਾ ਪਹਿਲਾ। ਕਲ ਹੋਈ ਕੁੱਤੇ ਮੁਹੀ, ਖਾਜ ਹੋਆ ਮੁਰਦਾਰ। ਕੂੜ ਬੋਲ ਬੋਲ ਭੌਂਕਣਾ, ਚੂਕਾ ਧਰਮ ਵਿਚਾਰ। ਜਿਨ ਜੀਵੰਦਿਆਂ ਪਤ ਨਹੀਂ, ਮੋਇਆ ਮੰਦੀ ਸੋਏ। ਲਿਖਿਆ ਹੋਵੈ ਨਾਨਕਾ, ਕਰਤਾ ਕਰੇ ਸੋ ਹੋਏ। ਮਹਿਲਾ ਪਹਿਲਾ। ਰੰਨਾਂ ਹੋਈਆਂ ਬੋਧੀਆਂ, ਪੁਰਸ਼ ਹੋਏ ਸਈਆਦ। ਸੀਲ ਸੰਜਮ ਸੁਚ ਭੰਨੀ, ਖਾਣਾ ਖਾਜ ਅਹਾਜ। ਸ਼ਰਮ ਗਿਆ ਘਰ ਆਪਣੇ, ਪਤ ਉਠ ਚੱਲੀ ਨਾਲ। ਨਾਨਕ ਸੱਚਾ ਏਕ ਹੈ, ਔਰ ਨ ਸੱਚਾ ਭਾਲ। ਪੌੜੀ। ਬਾਹਰ ਭਸਮ ਲੇਪਨ ਕਰੇ, ਅੰਤਰ ਗੁਬਾਰੀ। ਖਿੰਥਾ ਝੋਲੀ ਬਹੁ ਭੇਖ ਕਰੇ, ਦੁਰਮਤ ਅਹੰਕਾਰੀ। ਸਾਹਿਬ ਸ਼ਬਦ ਨਾ ਉਚਰੈ, ਮਾਇਆ ਮੋਹ ਪਸਾਰੀ। ਅੰਤਰ ਲਾਲਚ ਭਰਮ ਹੈ, ਭਰਮੈ ਗਾਵਾਰੀ। ਨਾਨਕ ਨਾਮ ਨਾ ਚੇਤਈ, ਜੂਐ ਬਾਜ਼ੀ ਹਾਰੀ। ਸ਼ਲੋਕ ਮਹਿਲਾ ਪਹਿਲਾ। ਲੱਖ ਸਿਉ ਪ੍ਰੀਤ ਹੋਵੈ ਲੱਖ ਜੀਵਨ, ਕਿਆ ਖੁਸ਼ੀਆਂ ਕਿਆ ਚਾਉ। ਵਿਛੁੜਿਆ ਵਿਸ ਹੋਏ ਵਿਛੋੜਾ, ਏਕ ਘੜੀ ਮੈਂ ਜਾਏ। ਜੇ 100 ਵਰਿਆਂ ਮਿੱਠਾ ਖਾਜੈ, ਭੀ ਫਿਰ ਕੌੜਾ ਖਾਏ। ਮਿੱਠਾ ਖਾਧਾ ਚਿਤ ਨ ਆਵੈ, ਕੌੜਤਨ ਧਾਇ ਜਾਏ। ਮਿੱਠਾ ਕੌੜਾ ਦੋਵੇਂ ਰੋਗ, ਨਾਨਕ ਅੰਤ ਵਿਗੁਤੇ ਭੋਗ। ਝਖ ਝਖ ਝਖਣਾ ਝਗੜਾ ਝਾਖ, ਝਖ ਝਖ ਜਾਹੇ ਝਖੈ ਤਿਨ ਪਾਸ। ਮਹਿਲਾ ਪਹਿਲਾ। ਕਾਪੜ ਕਾਠ ਰੰਗਾਇਆ ਰਾਂਗ, ਘਰ ਗੱਚ ਕੀਤੇ ਬਾਗੇ ਬਾਗ। ਸਾਧ ਸਹਿਜ ਕਰ ਮਨ ਖੇਲਾਇਆ, ਤੈਂ ਸ਼ੈ ਪਾਸੋਂ ਕਹਿਣ ਕਹਾਇਆ। ਮਿੱਠਾ ਕਰ ਕੈ ਕੌੜਾ ਖਾਇਆ, ਤਿਨ ਕੌੜੇ ਤਨ ਰੋਗ ਜਮਾਇਆ।
ਜੇ ਫਿਰ ਮਿੱਠਾ ਪੇੜੈ ਪਾਏ, ਤੋ ਕੁੜਤਨ ਚੂਕ ਸਮਾਏ। ਨਾਨਕ ਗੁਰਮੁਖ ਪਾਵੈ ਸੋਏ, ਜਿਸਨੂੰ ਪ੍ਰਾਪਤ ਲਿਖਿਆ ਹੋਏ। ਪੌੜੀ। ਜਿਨ ਕੈ ਹਿਰਦੈ ਮੈਲ ਕਪਟ ਹੈ, ਬਾਹਰ ਧੋਵਾਇਆ। ਕੂੜ ਕਪਟ ਕਮਾਵੰਦੇ, ਕੂੜ ਪ੍ਰਗਟਿਆਇਆ। ਅੰਦਰ ਹੋਏ ਸੋ ਨਿਕਲੈ, ਨਾ ਛਪੈ ਛਪਾਇਆ। ਕੂੜੈ ਲਾਲਚ ਲੱਗਿਆ, ਫਿਰ ਜੂਨੀ ਪਾਇਆ। ਨਾਨਕ ਜੋ ਬੀਜੈ ਸੋ ਖਾਵਣਾ, ਕਰਤੈ ਲਿਖ ਪਾਇਆ। ਸ਼ਲੋਕ ਮਹਿਲਾ ਦੂਜਾ। ਕਥਾ ਕਹਾਣੀ ਬੇਦੀ ਆਣੀ, ਪਾਪ ਪੁੰਨ ਵਿਚਾਰ। ਦੇ ਦੇ ਲੈਣਾ, ਲੈ ਲੈ ਦੇਣਾ, ਨਰਕ ਸੁਰਗ ਅਵਤਾਰ। ਉਤਮ ਮੱਧਮ ਜਾਤੀ ਜਿਨਸੀ, ਭਰਮ ਭਵੈ ਸੰਸਾਰ। ਅੰਮ੍ਰਿਤ ਬਾਣੀ ਤਤ ਵਖਾਣੀ, ਗਿਆਨ ਧਿਆਨ ਵਿੱਚ ਆਈ। ਗੁਰਮੁਖ ਆਖੀ ਗੁਰਮੁਖ ਜਾਤੀ, ਸੁਰਤੀ ਕਰਮ ਧਿਆਈ। ਹੁਕਮ ਸਾਜ ਹੁਕਮੈ ਵਿੱਚ ਰੱਖੈ, ਹੁਕਮੈ ਅੰਦਰ ਵੇਖੈ। ਨਾਨਕ ਅੱਗੋਂ ਹਉਮੈ ਤੁੱਟੈ, ਤਾਂ ਕੋ ਲਿਖੀਐ ਲੇਖੈ। ਮਹਿਲਾ ਪਹਿਲਾ। ਵੇਦ ਪੁਕਾਰੇ ਪੁੰਨ ਪਾਪ, ਸੁਰਗ ਨਰਕ ਕਾ ਬੀਓ। ਜੋ ਬੀਜੈ ਸੋ ਉਗਵੈ, ਖਾਂਦਾ ਜਾਣੈ ਜੀਉ। ਗਿਆਨ ਸਲਾਹੇ ਵੱਡਾ ਕਰ, ਸੱਚੋ ਸੱਚਾ ਨਾਉ। ਸੱਚ ਬੀਜੈ ਸੱਚ ਉਗਵੈ, ਦਰਗਾਹ ਪਾਈਐ ਥਾਉ। ਵੇਦ ਵਪਾਰੀ ਗਿਆਨ ਰਾਸ, ਕਰਮੀ ਪੱਲੇ ਹੋਏ। ਨਾਨਕ ਰਾਸੀ ਬਾਹਰਾ, ਲੱਦ ਨਾ ਚੱਲਿਆ ਕੋਏ। ਪੌੜੀ। ਨਿੰਮ ਬਿਰਖ ਬਹੁ ਸੰਚੀਐ, ਅੰਮ੍ਰਿਤ ਰਸ ਪਾਇਆ। ਬਿਸਿਅਰ ਮੰਤਰ ਵਿਸਾਈਐ, ਬਹੁ ਦੂਧ ਪੀਆਇਆ। ਮਨਮੁਖ ਅਭਿੰਨ ਨਾ ਭਿੱਜਈ, ਪੱਥਰ ਨਹਾਵਾਇਆ। ਬਿਖ ਮੈਂ ਅੰਮ੍ਰਿਤ ਸਿੰਚੀਐ, ਬਿਖ ਕਾ ਫਲ ਪਾਇਆ। ਨਾਨਕ ਸੰਗਤ ਮੇਲ ਹਰ, ਸਭ ਬਿਖ ਲਹਿ ਜਾਇਆ। ਸ਼ਲੋਕ ਮਹਿਲਾ ਪਹਿਲਾ। ਮਰਨ ਨਾ ਮੂਰਤ ਪੁੱਛਿਆ, ਪੁੱਛੀ ਥਿਤ ਨਾ ਵਾਰ। ਇਕਨੀ ਲੱਦਿਆ ਇਕ ਲੱਦ ਚੱਲੇ, ਇਕਨੀ ਬੱਧੇ ਭਾਰ। ਇਕ ਨਾ ਹੋਈ ਸਾਖਤੀ, ਇਕ ਨਾ ਹੋਈ ਸਾਰ। ਲਸ਼ਕਰ ਸਣੈ ਦਮਾਮਿਆ, ਛੁੱਟੇ ਬੰਕ ਦੁਆਰ। ਨਾਨਕ ਢੇਰੀ ਛਾਰ ਕੀ, ਭੀ ਫਿਰ ਹੋਈ ਛਾਰ। ਮਹਿਲਾ ਪਹਿਲਾ। ਨਾਨਕ ਢੇਰੀ ਢਹਿ ਪਈ, ਮਿੱਟੀ ਸੰਧਾ ਕੋਟ। ਭੀਤਰ ਚੋਰ ਬਹਾਲਿਆ, ਖੋਟ ਵੇ ਜੀਆ ਖੋਟ। ਪੌੜੀ। ਜਿਨ ਅੰਦਰ ਨਿੰਦਾ ਦੁਸ਼ਟ ਹੈ, ਨੱਕ ਵੱਢੇ ਨੱਕ ਵਢਾਇਆ। ਮਹਾ ਕੁਰੂਪ ਦੁਖੀਏ ਸਦਾ, ਕਾਲੇ ਮੋਹ ਮਾਇਆ।
ਭਲਕੇ ਉਠ ਨਿਤ ਪਰ ਦਰ ਬਹਿਰੈ, ਹਰ ਨਾਮ ਚੁਰਾਇਆ। ਹਰ ਜੀਉ ਤਿਨ ਕੀ ਸੰਗਤ ਮਤ ਕਰੋ, ਰਖ ਲੇਹੁ ਹਰ ਰਾਇਆ। ਨਾਨਕ ਪਇ ਕਿਰਤ ਕਮਾਵੰਦੇ, ਮਨਮੁਖ ਦੁਖ ਪਾਇਆ। ਸ਼ਲੋਕ ਮਹਿਲਾ ਚੌਥਾ। ਸਭ ਕੋਈ ਹੈ ਖਸਮ ਕਾ, ਖਸਮੋ ਸਭ ਕੋ ਹੋਏ। ਹੁਕਮ ਪਛਾਣੈ ਖਸਮ ਕਾ, ਤਾਂ ਸੱਚ ਪਾਵੈ ਕੋਏ। ਗੁਰਮੁਖ ਆਪ ਪਛਾਣੀਐ, ਬੁਰਾ ਨ ਦੀਸੈ ਕੋਏ। ਨਾਨਕ ਗੁਰਮੁਖ ਨਾਮ ਧਿਆਈਐ, ਸਹਿਲਾ ਆਇਆ ਸੋਏ। ਮਹਿਲਾ ਚੌਥਾ। ਸਭਨਾ ਦਾਤਾ ਆਪ ਹੈ, ਆਪੇ ਮੇਲਣਹਾਰ। ਨਾਨਕ ਸ਼ਬਦ ਮਿਲੇ ਨ ਵਿਛੁੜੇ, ਜਿਨਾ ਸੇਵਿਆ ਹਰ ਦਾਤਾਰ। ਪੌੜੀ। ਗੁਰਮੁਖ ਹਿਰਦੈ ਸ਼ਾਂਤ ਹੈ, ਨਾਉ ਉਗਵ ਆਇਆ। ਜਪ ਤਪ ਤੀਰਥ ਸੰਜਮ ਕਰੇ, ਮੇਰੇ ਪ੍ਰਭ ਭਾਇਆ। ਹਿਰਦਾ ਸ਼ੁੱਧ ਹਰ ਸੇਵੰਦੇ, ਸੋਹੈ ਗੁਣ ਗਾਇਆ। ਮੇਰੇ ਹਰ ਜੀਉ ਏਵੈ ਭਾਵੰਦਾ, ਗੁਰਮੁਖ ਤਰਾਇਆ। ਨਾਨਕ ਗੁਰਮੁਖ ਮੇਲਿਅਨ, ਹਰ ਦਰ ਸੋਹਾਇਆ। ਸ਼ਲੋਕ ਮਹਿਲਾ ਪਹਿਲਾ। ਧਨਵੰਤਾ ਇਵ ਹੀ ਕਹੈ, ਅਵਰੀ ਧਨ ਕੋ ਜਾਉ। ਨਾਨਕ ਨਿਰਧਨ ਤਿਤ ਦਿਨ, ਜਿਤ ਦਿਨ ਵਿਸਰੈ ਨਾਉ। ਮਹਿਲਾ ਪਹਿਲਾ। ਸੂਰਜ ਚੜੈ ਵਿਜੋਗ, ਸਭਸੈ ਘਟੈ ਆਰਜਾ। ਤਨ ਮਨ ਰਤਾ ਭੋਗ, ਕੋਈ ਹਾਰੈ ਕੋ ਜਿਣੈ। ਸਭ ਕੋ ਭਰਿਆ ਫੂਕ, ਆਖਣ ਕਹਿਣ ਨਾ ਥੰਮੀਐ। ਨਾਨਕ ਵੇਖੈ ਆਪ, ਫੂਕ ਕਢਾਏ ਢਹਿ ਪਵੈ। ਪੌੜੀ। ਸਤ ਸੰਗਤ ਨਾਮ ਨਿਧਾਨ ਹੈ, ਜਿੱਥੋਂ ਹਰ ਪਾਇਆ। ਗੁਰ ਪ੍ਰਸਾਦੀ ਘਟ ਚਾਨਣ, ਅਨੇਰ ਗਵਾਇਆ। ਲੋਹਾ ਪਾਰਸ ਭੇਟੀਐ, ਕੰਚਨ ਹੋਇ ਆਇਆ। ਨਾਨਕ ਸਤਿਗੁਰ ਮਿਲਿਐ ਨਾਉ ਪਾਈਐ, ਮਿਲ ਨਾਮ ਧਿਆਇਆ। ਜਿਨ ਕੈ ਪੋਤੈ ਪੁੰਨ ਹੈ, ਤਿਨੀ ਦਰਸ਼ਨ ਪਾਇਆ।